ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲਬਾਤ ਕਰਾਂਗੇ ਕਿ ਅੱਜ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਸਰਬਸੰਮਤੀ ਦੇ ਨਾਲ ਫੈਸਲਾ ਆਇਆਗਾ ਤੇ ਫੈਸਲਾ ਬਹੁਤ ਵੱਡਾ ਹੈਗਾ। ਉਹ ਫੈਸਲੇ ਦੇ ਸੰਬੰਧ ਵਿੱਚ ਆਪਾਂ ਅੱਜ ਚਰਚਾ ਕਰਾਂਗੇ, ਤੁਹਾਡੇ ਨਾਲ ਵਿਚਾਰ ਕਰਾਂਗੇ। ਦੋਸਤੋ, ਅੱਜ ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਜਿਹੜਾ ਫੈਸਲਾ ਆਇਆ, ਉਹ ਨਿਸ਼ਾਨ ਸਾਹਿਬ ਦੇ ਮਾਮਲੇ ਦੇ ਵਿੱਚ ਫੈਸਲਾ ਆਇਆ। ਉਹ ਕਿਉਂ ਫੈਸਲਾ ਕਰਨਾ ਪਿਆ, ਇਹਦੇ ਤੇ ਆਪਾਂ ਗੱਲਬਾਤ ਕਰਾਂਗੇ। ਤੇ ਦੋਸਤੋ, ਗੱਲਬਾਤ ਕਰਾਂਗੇ ਕਿ ਇਸ ਫੈਸਲੇ ਦੇ ਨਾਲ ਬਹੁਤ ਕੁਝ ਹੁਣ ਚਰਚਾ ਦੇ ਵਿੱਚ ਆ ਗਿਆ। ਜਿਵੇਂ ਮੈਂ ਕਹਿ ਸਕਦਾ ਕਿ ਪਟਾਰਾ ਹੀ ਖੁੱਲ੍ਹ ਜਾਣਾ ਹੁਣ। ਇਹ ਪਟਾਰਾ ਕਿਵੇਂ ਬੰਦ ਹੋਇਆ ਹੋਇਆ ਸੀਗਾ, ਕਿਹਨੇ ਇਹ ਸਾਰਾ ਕੁਝ ਚੇਂਜ ਕੀਤਾ ਸੀਗਾ, ਇਹ ਸਾਰਾ ਕੁਝ ਹੁਣ ਦੁਬਾਰਾ ਪਟਾਰਾ ਜਦੋਂ ਖੁੱਲੂਗਾ, ਇਹ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਪੰਜਾਬ ਦੇ ਵਿੱਚ ਬਣੂਗਾ, ਇਹਦੇ ਤੇ ਗੱਲਬਾਤ ਕਰਦੇ ਹਾਂ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਅਕਾਲ ਤਖਤ ਸਾਹਿਬ ਦੇ ਸਾਰੇ ਪੰਜੇ ਜਥੇਦਾਰ ਸਾਹਿਬਾਨ ਵੱਲੋਂ ਇੱਕ ਸਰਬਸੰਮਤੀ ਦੇ ਨਾਲ ਫੈਸਲਾ ਆਇਆਗਾ ਕਿ ਅੱਜ ਤੋਂ ਬਾਅਦ ਜਿਹੜਾ ਕੇਸਰੀ ਨਿਸ਼ਾਨ ਸਾਹਿਬ ਆ, ਉਹ ਹੁਣ ਗੁਰਦੁਆਰਾ ਸਾਹਿਬਾਨ ਦੇ ਵਿੱਚ ਨਹੀਂ ਝੁਲਾਇਆ ਜਾਏਗਾ। ਹੁਣ ਕੇਸਰੀ ਨਿਸ਼ਾਨ ਸਾਹਿਬ ਨਹੀਂ ਝੁੱਲੇਗਾ। ਲੇਕਿਨ ਇਹ ਕਿਉਂ ਫੈਸਲਾ ਕਰਨਾ ਪਿਆ, ਇਹਦਾ ਕਾਰਨ ਕੀ ਹੈ, ਇਹਦਾ ਪਿਛੋਕੜ ਕੀ ਆ, ਇਹਦੇ 'ਚ ਚਰਚਾ ਕਰਦੇ ਹਾਂ ਦੋਸਤੋ। ਜਿਹੜਾ ਇਹ ਕੇਸਰੀ ਨਿਸ਼ਾਨ ਸਾਹਿਬ ਆ ਦੋਸਤੋ, ਕੇਸਰੀ ਨਿਸ਼ਾਨ ਸਾਹਿਬ ਨੂੰ ਆਪਾਂ ਕਹਿ ਸਕਦੇ ਹਾਂ ਕਿ ਭਗਵਾ, ਭਗਵਾ ਇਹਨੂੰ ਮਤਲਬ ਰੰਗ ਹੈ ਜਿਹੜਾ ਕਿਹਾ ਗਿਆਗਾ ਕਿ ਇਹ ਭਗਵਾ ਰੰਗ ਹੈਗਾ। ਜਦੋਂ ਕਿ ਸਾਡਾ ਜਿਹੜਾ ਖਾਲਸਿਆਂ ਦਾ ਹਰ ਇੱਕ ਚੀਜ਼ ਵੱਖਰੀ ਹੈ, ਸਾਡਾ ਨਿਸ਼ਾਨ ਸਾਹਿਬ ਵੀ ਵੱਖਰਾ ਗਾ, ਸਾਡਾ ਨਾਨਕਸ਼ਾਹੀ ਕੈਲੰਡਰ ਵੀ ਪਹਿਲਾਂ ਵੱਖਰਾ, ਸਾਡੀਆਂ ਤਰੀਕਾਂ ਵੀ ਵੱਖਰੀਆਂ ਨੇ, ਸਾਡਾ ਸਭ ਕੁਝ ਵੱਖਰਾ ਗਾ। ਫਿਰ ਇਹ ਇੱਕ ਮਿੱਕ ਕਿਵੇਂ ਹੋ ਗਿਆ ਸੀਗਾ ਦੋਸਤੋ? ਦੇਖੋ, ਮੈਂ ਤੁਹਾਨੂੰ ਦੋਸਤੋ ਇੱਕ ਬੜੀ ਅਫਸੋਸ ਨਾਲ ਗੱਲ ਕਹਿਣੀ ਚਾਹੁੰਦਾਗਾ ਕਿ ਅਸੀਂ ਲੋਕ ਵੀ ਉਹਨਾਂ ਸਟੇਜਾਂ ਦਾ ਮਤਲਬ ਇੱਕ ਤਰ੍ਹਾਂ ਦੇ ਹਿੱਸਾ ਬਣਦੇ ਰਹੇ ਅਣਜਾਣੇ ਦੇ ਵਿੱਚ, ਜਿਹਦੇ 'ਚ ਸਾਨੂੰ ਕੋਈ ਪਤਾ ਨਹੀਂ ਸੀਗਾ ਕਿ ਕੀ ਕੁਝ ਬਦਲ ਰਿਹਾਗਾ। ਅਸੀਂ ਕੁਝ ਨਹੀਂ ਸੀ ਜਾਣਦੇ। ਸਾਡੇ ਵਰਗੇ ਅਨੇਕਾਂ ਹਜ਼ਾਰਾਂ ਲੋਕ, ਸੈਂਕੜੇ ਲੋਕ ਜਿਹੜੇ ਸਟੇਜਾਂ ਤੇ ਬੈਠੇ ਸੀ, ਉਹਨਾਂ ਨੂੰ ਨਹੀਂ ਸੀ ਪਤਾ। ਜਿਹੜੇ ਮੂਹਰੇ ਬੈਠੇ ਨੇ ਵਿਚਾਰੇ, ਉਹਨਾਂ ਨੂੰ ਤਾਂ ਪਤਾ ਹੀ ਕੀ ਹੋਣਾਗਾ। ਲੇਕਿਨ ਇਹ ਕੁਝ ਕਿਉਂ ਬਦਲ ਦਿੱਤਾ ਗਿਆ ਸੀਗਾ? ਕੀ ਇਹ ਅਚਾਨਕ ਬਦਲਿਆ ਸੀਗਾ ਜਾਂ ਫਿਰ ਪੂਰੀ ਪਲੈਨਿੰਗ ਦੇ ਨਾਲ ਬਦਲਿਆ ਗਿਆ ਸੀ? ਦੋਸਤੋ, ਬਦਲਿਆ ਕੀ ਗਿਆ ਸੀਗਾ?
ਕਿ ਸਾਡੇ ਜਿਹੜੇ ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ ਕਿ ਜਿਹੜਾ ਸਾਡਾ ਕੇਸਰੀ ਚੋਣ ਆਪਣਾ ਇਹ ਨਿਸ਼ਾਨ ਸਾਹਿਬ ਦਾ ਰੰਗ ਹੈ, ਇਹਨੂੰ ਇਹ ਹੁਣ ਦੁਬਾਰਾ ਚਰਚਾ ਤਾਂ ਸ਼ੁਰੂ ਹੋਈ ਆ, ਕਿਸੇ ਚੈਨਲ ਵੱਲੋਂ ਇਹਦੇ ਤੇ ਟਿੱਪਣੀ ਕੀਤੀ ਗਈ ਸੀ ਕਿ ਇਹ ਕੇਸਰੀ ਨਿਸ਼ਾਨ ਸਾਹਿਬ ਜਿਹੜਾ ਰੰਗ ਹੈ ਕੇਸਰੀ, ਇਹ ਭਗਵਾ ਰੰਗ ਹੈ, ਇਹ ਜਾਣ ਬੁੱਝ ਕੇ ਮਤਲਬ ਇਹਨੂੰ ਲਿਆਂਦਾ ਗਿਆ ਸੀਗਾ ਤੇ ਸਾਜ਼ਿਸ਼ ਦੇ ਨਾਲ ਜਾਂ ਪਲੈਨਿੰਗ ਦੇ ਨਾਲ ਇਹਨੂੰ ਮਤਲਬ ਲਿਆਂਦਾ ਗਿਆ ਸੀਗਾ। ਇਹਦੇ ਤੇ ਚਰਚਾ ਸ਼ੁਰੂ ਹੋਈ। ਅਕਾਲ ਤਖਤ ਸਾਹਿਬ ਨੂੰ ਲੱਗਿਆ ਕਿ ਇਹ ਵਾਕਈ ਗੱਲ ਸਹੀ ਹੈ, ਤਾਂ ਉਹਨਾਂ ਨੇ ਇਹ ਮਤਲਬ ਜਿਹੜਾ ਫੈਸਲਾ ਲੈ ਆਂਦਾ। ਹੁਣ ਇਹਦੇ ਤੇ ਚਰਚਾ ਸੁਭਾਵਿਕ ਹੈ ਕਿ ਚਰਚਾ ਤਾਂ ਹੋਣੀ ਹੈਗੀ ਕਿ ਕਿਉਂ ਫਿਰ ਇਹ ਮਤਲਬ ਜੇ ਭਗਵਾ ਰੰਗ ਸੀਗਾ ਤਾਂ ਕਿਉਂ ਆਇਆ। ਹੁਣ ਦੋਸਤੋ ਗੱਲਬਾਤ ਕਰਦੇ ਹਾਂ ਜਿਹੜਾ ਇਹ ਸਭ ਤੋਂ ਪਹਿਲਾਂ ਇਹਦੇ ਨਾਲ ਨਾਲ ਉਹ ਨਾਨਕਸ਼ਾਹੀ ਕੈਲੰਡਰ ਦੀ ਵੀ ਚਰਚਾ ਹੋਣੀ ਹੈ, ਪਰ ਮੈਂ ਦੋਸਤੋ ਪਹਿਲਾਂ ਇਹਦੀ ਭਗਵੇ ਦੀ ਗੱਲ ਕਰ ਲਾਂ। ਇਹ ਦੋਸਤੋ ਬਹੁਤ ਵੱਡੀ ਬਹਿਸ ਦਾ ਵਿਸ਼ਾ ਗਾ ਕਿ ਜਦੋਂ ਇਹ ਭਗਵਾ ਕਲਰ ਯਾਨੀ ਕਿ ਕੇਸਰੀ ਕਲਰ, ਕੇਸਰੀ ਰੰਗ ਜਦੋਂ ਸਾਡੇ ਨਿਸ਼ਾਨ ਸਾਹਿਬ ਦੇ ਉੱਪਰ ਆਇਆਗਾ, ਇਹ ਅਚਾਨਕ ਤਾਂ ਇੱਕ ਦਿਨ ਦੇ ਵਿੱਚ ਤਾਂ ਆਉਣਾ ਨਹੀਂ ਸੀਗਾ, ਇਹ ਬੜੀ ਮਤਲਬ ਉਸ ਨਾਲ ਆਇਆਗਾ, ਇਹਨੂੰ ਸਮਾਂ ਲੱਗਿਆਗਾ। ਪਰ ਇਹ ਅਚਾਨਕ ਦੋਸਤੋ ਜਿਹੜਾ ਆਇਆ ਅਚਾਨਕ ਨਹੀਂ ਹੈਗਾ। ਇਹਦੀ ਜਿਹੜੀ ਸ਼ੁਰੂਆਤ ਹੁੰਦੀ ਆ ਦੋਸਤੋ, ਇਹ ਸ਼ੁਰੂਆਤ ਹੁੰਦੀ ਆ ਕਿ ਜਦੋਂ ਨਾਨਕਸ਼ਾਹੀ ਕੈਲੰਡਰ ਦਮਦਮਾ ਸਾਹਿਬ ਤਲਵੰਡੀ ਸਾਹਿਬ ਵਿਖੇ ਜਦੋਂ ਨਾ ਪ੍ਰਕਾਸ਼ ਸਿੰਘ ਬਾਦਲ ਨੇ ਇਹ ਨਾਨਕਸ਼ਾਹੀ ਕੈਲੰਡਰ ਜਾਰੀ ਕੀਤਾ ਸੀਗਾ, ਜਿਹੜਾ ਸਹੀ ਨਾਨਕਸ਼ਾਹੀ ਕੈਲੰਡਰ ਹੈ, ਉਹਦੇ ਤੇ ਦੋਸਤੋ ਡੇਰਿਆਂ ਵੱਲੋਂ ਇਤਰਾਜ਼ ਸ਼ੁਰੂ ਹੋ ਗਿਆ। ਡੇਰਿਆਂ ਨੇ ਇਤਰਾਜ਼ ਸ਼ੁਰੂ ਕਰਨਾ ਸ਼ੁਰੂ ਕਰਤਾ। ਡੇਰੇ ਮਤਲਬ ਤੁਸੀਂ ਸਮਝਦੇ ਹੋ ਕਿ ਬਹੁਤ ਵਿੱਚ ਮਹੱਤਵਪੂਰਨ ਡੇਰੇ ਵੀ ਨੇ, ਬਹੁਤ ਪ੍ਰਭਾਵ ਰੱਖਦੇ ਨੇ ਸੰਗਤਾਂ 'ਚ, ਲੇਕਿਨ ਅਫਸੋਸ ਕਿ ਸਾਡੀ ਰਹਿਤ ਮਰਿਆਦਾ, ਜਿਹੜੀ ਸਾਡੀ ਅਕਾਲ ਤਖਤ ਸਾਹਿਬ ਵਾਲੀ ਰਹਿਤ ਮਰਿਆਦਾ ਸਾਰੇ ਡੇਰਿਆਂ ਤੇ ਸਾਰੇ ਗੁਰੂ ਘਰਾਂ ਤੇ ਉਹ ਲਾਗੂ ਕਿਉਂ ਨਹੀਂ ਹੁੰਦੀ, ਇਹ ਵੀ ਬਹੁਤ ਵੱਡੇ ਮਤਲਬ ਚਰਚਾ ਦਾ ਵਿਸ਼ਾ ਗਾ। ਲੇਕਿਨ ਦੋਸਤੋ ਇਹ ਡੇਰਿਆਂ ਤੋਂ ਇਤਰਾਜ਼ ਉੱਠਿਆ ਨਹੀਂ ਸੀ, ਇਹ ਉਠਾਇਆ ਗਿਆ ਸੀਗਾ, ਕਿਉਂਕਿ ਜਿਹੜੇ ਡੇਰੇ ਨੇ ਉਹ ਆਰਐਸਐਸ ਦੇ ਪ੍ਰਭਾਵ ਥੱਲੇ ਸੀਗੇ। ਉਹਨਾਂ ਨੇ ਬੜੀ ਚਲਾਕੀ ਦੇ ਨਾਲ ਆਰਐਸਐਸ ਨੇ ਡੇਰਿਆਂ ਦੇ ਰਾਹੀਂ ਪਹਿਲਾਂ ਇਹਦੇ ਤੇ ਇਤਰਾਜ਼ ਕਰਨਾ ਸ਼ੁਰੂ ਕੀਤਾ ਔਰ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਭਾਜਪਾ ਦੇ ਨਾਲ ਸਹਿਮਤੀ ਹੋ ਗਈ। 1999 ਦੇ ਵਿੱਚ ਜਾ ਕੇ ਸਭ ਕੁਝ ਬਦਲ ਗਿਆ, ਨਾਨਕਸ਼ਾਹੀ ਕੈਲੰਡਰ ਬਦਲ ਦਿੱਤਾ ਗਿਆ। ਜਦੋਂ ਡੇਰਿਆਂ ਦੇ ਇਤਰਾਜ਼ ਲਾ ਲਓ, ਆਰਐਸਐਸ ਦਾ ਪ੍ਰੈਸ਼ਰ ਲਾ ਲਓ, ਜੋ ਕਹੋ ਇਹਨੂੰ ਤੁਸੀਂ ਕਹਿ ਸਕਦੇ ਹੋ, ਬਿਲਕੁਲ ਕਲੀਅਰ ਹੈਗਾ ਕਿ ਇਹ ਪੂਰੀ ਜਾਣ ਬੁੱਝ ਕੇ ਕਿ ਉਹ ਸਾਨੂੰ ਵੱਖਰੀ ਕੌਮ ਨਹੀਂ ਕਹਿਣਾ ਚਾਹੁੰਦੇ, ਬਰਦਾਸ਼ਤ ਨਹੀਂ ਕਰਦੀ ਆਰਐਸਐਸ। ਉਹਨਾਂ ਨੂੰ ਇੱਕੋ ਹੀ ਮਤਲਬ ਤਕਲੀਫ ਹੈ ਕਿ ਸਿੱਖ ਵੱਖਰੀ ਕੌਮ ਨਹੀਂ ਹੈਗੀ, ਉਹ ਸਾਡਾ ਹਿੱਸਾ ਨੇ, ਜਦੋਂ ਕਿ ਅਸੀਂ ਵੱਖਰੀ ਕੌਮ ਆ, ਸਾਡੇ ਰੀਤੀ ਰਿਵਾਜ ਵੱਖਰੇ ਨੇ, ਸਾਡਾ ਸਭ ਕੁਝ ਵੱਖਰਾ, ਸਾਡਾ ਪਹਿਰਾਵਾ ਵੱਖਰਾ, ਸਾਡਾ ਚਿਹਰਾ ਮੋਹਰਾ ਵੱਖਰਾ। ਸਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸੀਸ ਦੇ ਕੇ, ਆਪਣਾ ਸਰਬੰਸ ਵਾਰ ਕੇ, ਆਪਣੇ ਅਨੇਕਾਂ ਹਜ਼ਾਰਾਂ ਲੱਖਾਂ ਸਾਥੀਆਂ ਦੇ ਸਿਰ ਦੇ ਕੇ, ਸ਼ਹੀਦੀਆਂ ਦੇ ਕੇ ਦੋਸਤੋ ਸਾਨੂੰ ਤਾਂ ਇਹ ਸਰੂਪ ਮਿਲਿਆਗਾ। ਇਸ ਸਰੂਪ ਨੂੰ ਇਹ ਲੋਕ ਬਰਦਾਸ਼ਤ ਨਹੀਂ ਕਰਦੇ ਦੋਸਤੋ। ਉਸ ਤੋਂ ਬਾਅਦ ਕੀ ਹੋਇਆ? ਇਹਨਾਂ ਨੇ ਜਦੋਂ 1999 ਦੇ ਵਿੱਚ ਸਭ ਕੁਝ ਬਦਲ ਦਿੱਤਾ, ਪੰਜਾਬੀ ਪਾਰਟੀ ਬਣਾਤੀ, ਤੇ ਦੋਸਤੋ ਇਹ ਜਿਹੜਾ ਕੇਸਰੀ ਨਿਸ਼ਾਨ ਯਾਨੀ ਕਿ ਭਗਵਾ ਰੰਗ ਸੀਗਾ ਜਿਹੜਾ, ਉਹ ਜਾਰੀ ਕਰ ਦਿੱਤਾ ਗਿਆ। ਦੋਸਤੋ, ਇਹ ਕੀ ਅਚਾਨਕ ਹੋਇਆ ਜਾਂ ਇਹ ਜਾਣ ਬੁੱਝ ਕੇ ਕੀਤਾ ਗਿਆ, ਇਹ ਚਰਚਾ ਹੁਣ ਚੱਲ ਪਈ ਆ। ਹੁਣ ਇਹਦੇ ਜਿਵੇਂ ਕਹਿੰਦੇ ਹੁੰਦੇ ਨੇ, ਜਦੋਂ ਫਿਰ ਕੁਰੇਦਣ ਲੱਗਦੇ ਨੇ, ਫਿਰ ਲੋਕ ਤਾਂ ਵਾਲ ਤੋਂ ਖੱਲ ਲਾਹ ਦਿੰਦੇ ਨੇ। ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ, ਹੁਣ ਤਾਂ ਸਭ ਕੁਝ ਸਾਹਮਣੇ ਆ ਜਾਊਗਾ। ਪਰ ਅਸੀਂ ਇਹ ਗੱਲ ਜ਼ਰੂਰ ਕਹਿੰਦੇ ਆ, ਇਹ ਵਾਕਈ ਜਾਣ ਬੁੱਝ ਕੇ ਕੀਤਾ ਗਿਆਗਾ, ਪਰ ਜਿਨ੍ਹਾਂ ਨੇ ਇਹ ਕੀਤਾਗਾ ਦੋਸਤੋ, ਉਹਨਾਂ ਨੂੰ ਕੌਮ ਕਦੇ ਮਾਫ ਨਹੀਂ ਕਰੇਗੀ। ਉਹਨਾਂ ਨੇ ਕਿਸੇ ਲਾਲਚ ਦੇ ਵਿੱਚ ਕੀਤਾਗਾ, ਉਹਨਾਂ ਨੇ ਸਰਕਾਰਾਂ ਹੰਢਾਉਣ ਦੀ ਖਾਤਰ, ਉਹਨਾਂ ਨੇ ਕੁਝ ਵੀ ਇਹ ਲਾਲਚ ਉਹਨਾਂ ਦੇ ਜਿਹੜੇ ਸੀਗੇ, ਇਹ ਲਾਲਚ ਉਹਨਾਂ ਨੇ ਇਹ ਬਹੁਤ ਵੱਡੀਆਂ ਇਤਿਹਾਸਕ ਗਲਤੀਆਂ ਕੀਤੀਆਂ ਨੇ, ਜਿਹੜਾ ਕੌਮ ਉਹਨਾਂ ਨੂੰ ਕਦੇ ਮਾਫ ਨਹੀਂ ਕਰੇਗੀ। ਦੋਸਤੋ, ਇਹ ਜਿਹੜੀ ਮੈਂ ਗੱਲ ਕਰ ਰਿਹਾਗਾ, ਹੁਣ ਜਿਹੜਾ ਅਕਾਲ ਤਖਤ ਸਾਹਿਬ ਨੇ ਇਹ ਤਾਂ ਜਾਰੀ ਕਰ ਦਿੱਤਾ ਕਿ ਜਿਹੜਾ ਇਹ ਰੰਗ ਹੈ ਹੁਣ ਨਹੀਂ ਝੂਲੇਗਾ, ਕਿਉਂਕਿ ਦੋਸਤੋ ਦੂਸਰਾ ਰੰਗ ਹੈ ਜਿਹੜਾ, ਤੁਹਾਨੂੰ ਪਤਾ ਕਿ ਜਿਹੜਾ ਦੂਸਰਾ ਰੰਗ ਹੈਗਾ ਉਹ ਆਪਣਾ ਕਿਆ ਉਹਦਾ ਆਪਾਂ ਕਹਿੰਦੇ ਹੁੰਦੇ ਆ, ਬਸੰਤੀ ਰੰਗ ਹੈ ਜਿਹੜਾ ਦੋਸਤੋ, ਬਸੰਤੀ ਰੰਗ ਨੂੰ ਖਾਲਸਿਆਂ ਦਾ ਰੰਗ ਮੰਨਿਆ ਜਾਂਦਾ ਹੈ। ਤੇ ਬਹੁਤ ਹੀ ਇਹ ਸਾਰਾ ਕੁਝ ਇਹ ਅਕਾਲੀਆਂ ਦਾ ਵੀ ਜਿਹੜਾ ਰੰਗ ਹੁੰਦਾ ਸੀ ਪਹਿਲਾਂ, ਇਹ ਬਸੰਤੀ ਰੰਗ ਹੁੰਦਾ ਸੀਗਾ। ਹੁਣ ਬੜੀ ਚਲਾਕੀ ਨਾਲ ਆਮ ਆਦਮੀ ਪਾਰਟੀ ਨੇ ਉਹਦੇ ਝੰਡੇ ਬਣਾ ਲਏ। ਇਹ ਦੋਸਤੋ ਬਹੁਤ ਸ਼ਾਤਰ ਦਿਮਾਗ ਲੋਕ ਨੇ, ਜਿਨ੍ਹਾਂ ਨੇ ਪਹਿਲਾਂ ਆਰਐਸਐਸ ਰਾਹੀਂ ਇਹ ਸਾਰਾ ਕੁਝ ਸਾਡੇ ਤੇ ਥੋਪਿਆ। ਪਰ ਦੋਸਤੋ, ਹੁਣ ਅਕਾਲ ਤਖਤ ਸਾਹਿਬ ਨੇ ਇਹ ਤਾਂ ਜਾਰੀ ਕਰਤਾ, ਠੀਕ ਹੈ, ਜਥੇਦਾਰ ਸਾਹਿਬ ਨੇ ਇੱਕ ਚਲੋ ਗਲਤੀ ਸੁਧਾਰਨ ਦੀ ਕੋਸ਼ਿਸ਼ ਕੀਤੀ ਆ, ਪਰ ਹੁਣ ਅਕਾਲ ਤਖਤ ਸਾਹਿਬ ਨੂੰ ਇਹ ਵੀ ਫਿਰ ਦੇਖਣਾ ਪਏਗਾ ਕਿ ਇਹ ਹੋਇਆ ਕਿਵੇਂ ਸੀਗਾ, ਇਹਦੇ ਪਿੱਛੇ ਕੌਣ ਸੀਗੇ, ਕੀ ਵਾਕਈ ਮਤਲਬ ਇਹਦੇ ਪਿੱਛੇ ਬਾਦਲ ਸੀਗੇ, ਤਾਂ ਉਹਨਾਂ ਨੂੰ ਵੀ ਕਟਹਿਰੇ ਦੇ ਵਿੱਚ ਲਿਆਉਣਾ ਪਊਗਾ ਤੇ ਉਹਨਾਂ ਨੂੰ ਵੀ ਫਿਰ ਉਹਦੀ ਬਣਦੀ ਦੋਸਤੋ ਸਜ਼ਾ ਤਾਂ ਦੇਣੀ ਪੈਣੀ ਆ। ਕਿਉਂਕਿ ਹੁਣ ਹੌਲੀ ਹੌਲੀ ਨਾ ਜਦੋਂ ਫਿਰ ਕਹਿੰਦੇ ਹੁੰਦੇ ਨੇ, ਮੇਰਾ ਇੱਕ ਸੁਭਾਅ ਮੁਤਾਬਕ ਮੈਂ ਕਹਿੰਦਾ ਹੁੰਦਾ ਵੀ ਟੀਂਡਿਆਂ ਨਾਲ ਢੋਲਕੀ ਵੱਜਦੀ ਆ। ਹੁਣ ਸੁਖਬੀਰ ਬਾਦਲ ਦੀ ਟੀਂਡਿਆਂ ਨਾਲ ਢੋਲਕੀ ਵੱਜਦੀ ਆ ਦੋਸਤੋ। ਉਹਨਾਂ ਦੀਆਂ ਗਲਤੀਆਂ ਕੀਤੀਆਂ ਹੋਈਆਂ ਜਿਹੜੀਆਂ, ਇਹ ਗਲਤੀਆਂ ਨਹੀਂ ਮੈਂ ਕਹਿ ਸਕਦਾ, ਇਹ ਤਾਂ ਗੁਨਾਹ ਨੇ ਜਿਹੜੇ ਉਹਨਾਂ ਨੇ ਕੀਤੇ ਨੇ, ਅੱਜ ਹੁਣ ਉਹਨਾਂ ਦੇ ਮੂਹਰੇ ਆ ਰਹੇ ਨੇ ਇਹ। ਸੋ ਦੋਸਤੋ, ਇਹਦੇ ਨਾਲ ਹੀ ਹੁਣ ਜਿਹੜਾ ਮੈਂ ਪਹਿਲਾਂ ਕਹਿ ਕੇ ਹਟਿਆਗਾ ਕਿ ਨਾਨਕਸ਼ਾਹੀ ਕੈਲੰਡਰ ਵਾਲਾ ਵੀ ਮਾਮਲਾ ਉੱਠ ਖੜਿਆ। ਨਾਨਕਸ਼ਾਹੀ ਕੈਲੰਡਰ ਵਾਲਾ ਵੀ ਬਹੁਤ ਵੱਡਾ ਮੁੱਦਾ ਗਾ, ਬਹੁਤ ਵੱਡਾ ਮਾਮਲਾ। ਤੇ ਕਿਉਂਕਿ ਸਾਡੀਆਂ ਜਿਹੜੀਆਂ ਤਰੀਕਾਂ ਨੇ ਸਾਡੇ ਗੁਰੂ ਸਾਹਿਬਾਨਾਂ ਦੀਆਂ, ਹੋਰ ਬਹੁਤ ਜ਼ਿਆਦਾ ਮਤਲਬ ਸਾਡਾ ਜਿਹੜਾ ਉਹ ਸਾਰਾ ਵੱਖਰਾ ਇਤਿਹਾਸ ਹੈ ਜਿਹਨੂੰ ਰਲਗੱਡ ਕੀਤਾ ਗਿਆ ਗਾ। ਤੇ ਇਹ ਵੀ ਬਹੁਤ ਵੱਡੀ ਇੱਕ ਗੱਲ ਹੈਗੀ ਕਿ ਹੁਣ ਸਾਨੂੰ ਸਾਡਾ ਉਹ ਨਿਸ਼ਾਨ ਜਿਹੜਾ ਸਾਡਾ ਖਾਲਸਾ ਨਿਸ਼ਾਨ ਆ, ਉਹ ਮਿਲੇਗਾ। ਉਹ ਹੌਲੀ ਹੌਲੀ ਜਿਵੇਂ ਪਹਿਲਾਂ ਬਦਲਿਆ ਗਿਆ ਸੀਗਾ, ਹੁਣ ਸ਼੍ਰੋਮਣੀ ਕਮੇਟੀ ਅਗਰ ਸਾਰੇ ਗੁਰੂ ਘਰਾਂ ਦੇ ਉੱਪਰ ਉਹ ਕਰੇਗੀ ਤਾਂ ਜਦੋਂ ਅਕਾਲ ਤਖਤ ਸਾਹਿਬ ਵੱਲੋਂ ਇਹ ਫੈਸਲਾ ਆ ਗਿਆ ਤਾਂ ਹੁਣ ਸਾਰੇ ਗੁਰੂ ਘਰਾਂ ਦੇ ਵਿੱਚ ਜਿਹੜੇ ਇਹ ਭਗਵਾ ਜਿਹੜੇ ਨਿਸ਼ਾਨ ਸਾਹਿਬ ਨੇ, ਉਹਨਾਂ ਦਾ ਰੰਗ ਜਿਹੜਾ ਚੇਂਜ ਕੀਤਾ ਜਾਊਗਾ। ਇਹਦਾ welcome ਵੀ ਕਰਦੇ ਹਾਂ, ਉਹਨਾਂ ਦਾ ਆਪਾਂ ਫੈਸਲੇ ਨੂੰ ਬਹੁਤ ਵਧੀਆ ਫੈਸਲਾ ਕਹਿੰਦੇ ਹਾਂ ਕਿ ਬਹੁਤ ਵਧੀਆ ਫੈਸਲਾ ਕੀਤਾ। ਤੇ ਲੇਕਿਨ ਜਿਨ੍ਹਾਂ ਨੇ ਇਹ ਪਹਿਲਾਂ ਕੀਤਾ ਸੀਗਾ, ਭਗਵਾਂ ਕਲਰ ਸਾਡੇ ਗੁਰੂ ਘਰਾਂ ਦੇ ਉੱਪਰ ਇਹ ਗੁਨਾਹ ਕੀਤਾ ਸੀਗਾ, ਉਹਨਾਂ ਨੂੰ ਦੋਸਤੋ ਹੁਣ ਕਟਹਿਰੇ ਦੇ ਵਿੱਚ ਆਉਣਾ ਹੀ ਪਏਗਾ। ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਆ ਕਿ ਉਹ ਹੁਣ ਇਹਨਾਂ ਨੂੰ ਕਟਹਿਰੇ 'ਚ ਲਿਆਉਣ, ਤਾਂ ਕਿ ਹੁਣ ਜੇਕਰ ਉਹਨਾਂ ਨੇ ਇਹ ਫੈਸਲਾ ਕੀਤਾਗਾ ਤਾਂ ਉਹਦੇ ਗੁਨਾਹਗਾਰ ਵੀ ਲੁਕੇ ਨਹੀਂ ਰਹਿਣੇ ਚਾਹੀਦੇ। ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਯਾਰ। ਦੇਖੋ, ਅਸੀਂ ਐਡੇ ਵੱਡੇ ਗਿਆਨੀ ਤਾਂ ਨਹੀਂ ਹੈਗੇ। ਕਈ ਲੋਕ ਮੈਨੂੰ ਵੀ ਕਹਿੰਦੇ ਨੇ, ਯਾਰ ਤੁਸੀਂ ਪਹਿਲਾਂ ਨਹੀਂ ਸੀ ਬੋਲਦੇ, ਹੁਣ ਬੋਲਦੇ ਹੋ। ਦੋਸਤੋ, ਪਹਿਲਾਂ ਪਲੇਟਫਾਰਮ ਨਹੀਂ ਸੀਗਾ, ਪਹਿਲਾਂ ਇਹ ਚੀਜ਼ਾਂ ਨਹੀਂ ਸੀਗੀਆਂ। ਹੁਣ ਜਿਵੇਂ ਜਿਵੇਂ ਅਗਰ ਸੋਸ਼ਲ ਮੀਡੀਆ ਦਾ ਸਾਡੇ ਕੋਲ ਇੱਕ ਪਲੇਟਫਾਰਮ ਆਇਆ ਜਿਹਦੇ ਤੇ ਅਸੀਂ ਆਜ਼ਾਦ ਹਾਂ, ਅਸੀਂ ਬੋਲ ਸਕਦੇ ਹਾਂ। ਪਹਿਲਾਂ ਕੋਈ ਬੋਲਣ ਦਾ ਮਤਲਬ ਹੈ ਹੀ ਨਹੀਂ ਸੀ। ਕਿੱਥੇ ਬੋਲਦੇ, ਦੱਸੋ ਮੈਨੂੰ, ਕਿੱਥੇ ਬੋਲਦੇ? ਸਟੇਜਾਂ ਤੇ ਬੋਲਦੇ, ਜਿਹੜੀਆਂ ਸਟੇਜਾਂ ਅਕਾਲੀਆਂ ਦੀਆਂ ਸੀਗੀਆਂ, ਉਹ ਪਾਰਟੀ ਦੇ ਮੁਤਾਬਕ ਬੋਲਣਾ ਪੈਂਦਾ ਸੀਗਾ। ਹੋਰ ਕਿਤੇ ਆਜ਼ਾਦ ਹਸਤੀ ਹੈ ਹੀ ਨਹੀਂ ਸੀ। ਅੱਜ ਸਾਨੂੰ ਇਹ ਪਲੇਟਫਾਰਮ ਮਿਲਿਆ ਤਾਂ ਅਸੀਂ ਜੋ ਸਹੀ ਗੱਲ ਹੈ, ਨਾ ਕਹੂੰ ਸੇ ਦੋਸਤੀ, ਨਾ ਕਹੂੰ ਸੇ ਬੈਰ, ਇਹਦੇ ਮੁਤਾਬਕ ਹੀ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਜਰੂਰ ਕਮੈਂਟ ਕਰਕੇ ਦੱਸਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਜ਼ਰੂਰ।